ਠੀਕ ਆ।
ਚਲੋ ਕਰ।
ਜਿਹੜੇ ਚੱਲਦੇ ਸੈਸ਼ਨ ਦੇ ਵਿੱਚ ਸੁਖਵਿੰਦਰ ਕੋਟਲੀ ਜੀ ਨੂੰ ਸ਼ਬਦ ਬੋਲੇ ਗਏ ਆ, ਇੱਕ ਸੁਖਪਾਲ ਸਿੰਘ ਖਹਿਰਾ ਜੀ ਨੂੰ ਸ਼ਬਦ ਬੋਲੇ ਗਏ ਆ, ਮੇਰਾ ਯਾਰ ਤਿਤਲੀਆਂ ਵਰਗਾ। ਤੇ ਇੱਕ ਸਵਾਲ ਇਹ ਕਿ ਇੱਕ ਦੂਸਰਾ ਨਾਲ ਸਰ ਸਵਾਲ ਇਹ ਹੈ ਕਿ ਜਿਹੜਾ 25 ਕਰੋੜ ਡੇਰਾ ਬੱਲਾ ਨੂੰ ਦਿੱਤਾ ਗਿਆ ਸੀ, ਉਹਦਾ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ।
ਦੇਖੋ, ਇਹ ਜਿਹੜੇ ਭਗਵੰਤ ਮਾਨ ਜੀ ਹੈ, ਇਹ ਲੋਕਾਂ ਦੀ ਮਾਨਸਿਕਤਾ ਸਹੀ ਨਹੀਂ ਹੈ।
ਜੀ,
ਇਹ ਗਰੀਬ ਲੋਕਾਂ ਨੂੰ ਸਹੀ ਨਿਗਾਹ ਦੇ ਨਾਲ ਨਹੀਂ ਦੇਖਦੇ। ਇਹ ਕਹਿਣਾ ਕਿ ਇਹਨੂੰ ਜੁੱਤੀ ਸੰਘਾਓ, ਇੱਕ ਪਹਿਲਾਂ ਸੀਗਾ ਉਹ ਕਹਿੰਦਾ ਸੀ ਇਹਨੂੰ ਜੁੱਤੀ ਪਰ ਬਿਠਾਓ। ਇਹ ਲੋਕ ਗਲਤ ਮਾਨਸਿਕਤਾ ਲੈ ਕੇ ਜੀ ਰਹੇ ਹੈ, ਜਿਹੜੀ ਕਿ ਨਿੰਦਣਯੋਗ ਹੈ ਦੂਸਰਾ, ਡੇਰਾ ਬੱਲਾ ਨੂੰ ਅਸੀਂ 25 ਕਰੋੜ ਰੁਪਈਆ ਦਿੱਤਾ ਸੀ।
ਜੀ।
100 ਕਰੋੜ ਰੁਪਏ ਦੇ ਨਾਲ ਉੱਥੇ ਜ਼ਮੀਨ ਖਰੀਦ ਕੇ ਫਿਰ ਵੱਡੀ ਉੱਥੇ ਅਸੀਂ ਇੱਕ ਅਧਿਐਨ ਸੈਂਟਰ ਬਣਾ ਰਹੇ ਸੀ, ਜਿਹੜਾ ਕਿ ਇਹ ਸਰਕਾਰ ਨੇ ਪਿਛਲੇ 2 ਸਾਲਾਂ ਤੋਂ ਆ ਕੇ ਰੋਕਿਆ ਹੋਇਆ। ਤੇ ਪਿਛਲੀਆਂ ਜਦੋਂ ਵੋਟਾਂ ਆਈਆਂ ਸੀ, ਇਹਨਾਂ ਨੇ ਡਰਾਮਾ ਜਿਹਾ ਕੀਤਾ ਤੇ ਉਸ ਤੋਂ ਬਾਅਦ ਫਿਰ ਉਸ ਤਰ੍ਹਾਂ ਹੀ ਹੋ ਗਿਆ। ਇਹਨਾਂ ਦੀ ਅਸਲ ਦੇ ਵਿੱਚ ਸੋਚ ਸਹੀ ਨਹੀਂ ਹੈ ਗਰੀਬ ਲੋਕਾਂ ਦੇ ਪ੍ਰਤੀ ਜਾਂ ਗੁਰੂ ਰਵਿਦਾਸ ਜੀ ਦੇ ਪ੍ਰਤੀ, ਜਿਹਦੇ ਕਰਕੇ ਇਹਨਾਂ ਨੇ ਪੈਸੇ ਰੋਕੇ ਹੋਏ।
ਜੀ, thank you ਜੀ, Thank you, thank you.
ਧੰਨਵਾਦ।
ਕਰਾ ਲਓ, ਕਰਾ ਲਓ, ਕਰਾਓ, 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 ਨਾਲ ਹੋ ਜਾਓ ਪਰਲੇ ਪਾਸੇ।